ਕਈ ਵਾਰ ਕੋਈ ਖਬਰ ਸਿਰਫ ਖਬਰ ਨਹੀਂ ਰਹਿੰਦੀ, ਉਹ ਸਮਾਜ ਲਈ ਇੱਕ ਸਵਾਲ, ਇੱਕ ਚੇਤਾਵਨੀ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਸਵੇਰੇ ਦੀ ਅਹਿਮ ਖਬਰ ਲੈ ਕੇ ਹਾਜ਼ਰ ਹਾਂ। ਤਾਂ ਦੱਸ ਦਈਏ ਕਿ ਮੋਹਾਲੀ ਵਿੱਚ ਕਬੱਡੀ ਕੱਪ ਦੌਰਾਨ ਗੋਲੀਬਾਰੀ ਵਿੱਚ ਮਾਰੇ ਗਏ ਕੰਵਰ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਦੀ ਕਹਾਣੀ ਵੀ ਕੁਝ ਐਸੀ ਹੀ ਹੈ। ਤਾਂ ਆਓ ਜਾਣਦੇ ਹਾਂ ਕਿ ਕੀ ਕਹਾਣੀ ਹੈ ਉਸਦੀ। ਰਾਣਾ ਬਲਾਚੌਰੀਆ ਕੋਈ ਆਮ ਨਾਂ ਨਹੀਂ ਸੀ, ਉਹ ਸੰਬੰਧ ਰੱਖਦੇ ਸਨ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਾਹੀ ਪਰਿਵਾਰ ਨਾਲ। ਉਹਨਾਂ ਦੇ ਪੜਦਾਦਾ ਉਹਨਾਂ ਦੇ ਨੇੜੇ ਸਥਿਤ ਇੱਕ ਰਿਆਸਤ ਦੇ ਰਾਜਾ ਰਹੇ, ਪਰ ਦਰਸ਼ਕੋ, ਸ਼ਾਹੀ ਖੂਨ ਹੋਣ ਦੇ ਬਾਵਜੂਦ ਉਹਨਾਂ ਨੇ ਕਦੇ ਆਪਣੀ ਪਛਾਣ ਵਿਰਾਸਤ ਦੇ ਭਰੋਸੇ ਨਹੀਂ ਬਣਾਈ। ਪੜ੍ਹਾਈ ਦੇ ਦਿਨਾਂ ਵਿੱਚ ਹੀ ਉਹਨਾਂ ਨੇ ਪਹਿਲਾਂ ਕੁਸ਼ਤੀ ਨੂੰ ਆਪਣਾ ਸ਼ੌਂਕ ਬਣਾਇਆ, ਮਿਹਨਤ ਕੀਤੀ, ਮੈਦਾਨ 'ਚ ਪਸੀਨਾ ਵਗਾਇਆ ਅਤੇ ਫਿਰ ਕਬੱਡੀ ਵੱਲ ਰੁਖ ਕੀਤਾ। ਸਿਰਫ ਖਿਡਾਰੀ ਬਣ ਕੇ ਨਹੀਂ ਰਹੇ, ਉਹਨਾਂ ਨੇ ਆਪਣੀ ਕਬੱਡੀ ਟੀਮ ਬਣਾਈ, ਪ੍ਰਮੋਟਰ ਦੀ ਭੂਮਿਕਾ ਨਿਭਾਈ ਅਤੇ ਖੇਡ ਨੂੰ ਅੱਗੇ ਵਧਾਉਣ ਦਾ ਸੁਪਨਾ ਦੇਖਿਆ। ਦੋਸਤ ਦੱਸਦੇ ਨੇ ਕਿ ਭਾਵੇਂ ਉਹ ਸ਼ਾਹੀ ਪਰਿਵਾਰ ਨਾਲ ਸੰਬੰਧਿਤ ਸਨ, ਪਰ ਮੋਹਾਲੀ ਦੇ ਸ਼ੁਰੂਆਤੀ ਦਿਨਾਂ ਵਿੱਚ ਉਹ ਬਾਈਕ ਤੇ ਹੀ ਘੁੰਮਦੇ ਰਹੇ। ਮਿਹਨਤ ਦੇ ਬਲ ਤੇ ਉਹਨਾਂ ਨੇ ਆਪਣਾ ਮੁਕਾਮ ਖੁਦ ਬਣਾਇਆ। ਰਾਣਾ ਬਲਾਚੌਰੀਆ ਮਹਿੰਗੀਆਂ ਗੱਡੀਆਂ ਦੇ ਸ਼ੌਕੀਨ ਸਨ, ਪਰ ਦਿਲੋਂ ਬੇਹੱਦ ਸਾਦੇ। ਦੋਸਤਾਂ ਨਾਲ ਪਿਆਰ ਅਤੇ ਹਰ ਮੁਸ਼ਕਿਲ ਵੇਲੇ ਮਦਦ ਲਈ ਤਿਆਰ ਰਹਿਣ, ਇਹ ਉਹਨਾਂ ਦੀ ਅਸਲੀ ਪਹਿਚਾਣ ਸੀ। ਦਰਸ਼ਕੋ, ਕਰੋਨਾ ਦੇ ਔਖੇ ਸਮੇਂ ਦੌਰਾਨ ਜਦੋਂ ਲੋਕ ਘਰਾਂ 'ਚ ਕੈਦ ਸਨ, ਰਾਣਾ ਬਲਾਚੌਰੀਆ ਮੋਹਾਲੀ ਵਿੱਚ ਸਮਾਜ ਸੇਵਾ ਕਰ ਰਹੇ ਸਨ। ਲੋੜਵੰਦਾਂ ਤੱਕ ਰਾਸ਼ਨ ਅਤੇ ਜ਼ਰੂਰੀ ਸਮਾਨ ਪਹੁੰਚਾਉਣਾ ਉਹਨਾਂ ਦੀ ਰੋਜ਼ਾਨਾ ਡਿਊਟੀ ਬਣ ਚੁੱਕੀ ਸੀ। ਉਹ ਸ਼ਾਕਾਹਾਰੀ ਸਨ, ਨਸ਼ੇ ਤੋਂ ਕੋਸਾਂ ਦੂਰ। ਦੋਸਤ ਕਹਿੰਦੇ ਨੇ ਉਹਨਾਂ ਨੂੰ ਰੋਟੀ ਨਾਲ ਦੁੱਧ ਬਹੁਤ ਪਤਾ ਪਸੰਦ ਸੀ। ਇੱਕ ਸਧਾਰਨ ਜੀਵਨ ਦੀ ਨਿਸ਼ਾਨੀ। ਜੀਵਨ ਦੇ ਨਵੇਂ ਸਫ਼ਰ ਦੀ ਸ਼ੁਰੂਆਤ ਉਹਨਾਂ ਨੇ ਚਾਰ ਦਸੰਬਰ ਨੂੰ ਕੀਤੀ। ਦੇਹਰਾਦੂਨ ਦੀ ਇੱਕ ਯੁਵਤੀ ਨਾਲ ਉਹਨਾਂ ਦੀ ਲਵ ਮੈਰਿਜ ਹੋਈ। ਪਰਿਵਾਰ ਦੀ ਪੂਰੀ ਸਹਿਮਤੀ, ਪੂਰੇ ਚਾਅ ਨਾਲ ਵਿਆਹ ਹੋਇਆ। ਛੇ ਦਸੰਬਰ ਨੂੰ ਰਿਸੈਪਸ਼ਨ ਦਿੱਤਾ ਗਿਆ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵਿਆਹ ਦੇ ਸਿਰਫ ਗਿਆਰਾਂ ਦਿਨਾਂ ਬਾਅਦ ਉਹਨਾਂ ਦੀ ਪਤਨੀ ਵਿਧਵਾ ਹੋ ਗਈ। ਇੱਕ ਨਵਾਂ ਬਣਿਆ ਘਰ ਪਲਾਂ ਵਿੱਚ ਉਜੜ ਗਿਆ। ਇਹ ਸਿਰਫ ਇੱਕ ਵਿਅਕਤੀ ਦੀ ਮੌਤ ਨਹੀਂ, ਇਹ ਸਾਡੇ ਸਮਾਜ ਲਈ ਇੱਕ ਵੱਡਾ ਸਵਾਲ ਹੈ। ਖੇਡ ਮੈਦਾਨਾਂ ਵਿੱਚ ਹਿੰਸਾ, ਹਥਿਆਰਾਂ ਦਾ ਦਿਖਾਵਾ ਤੇ ਜਵਾਨ ਜ਼ਿੰਦਗੀਆਂ ਦੇ ਇੰਜ ਖਤਮ ਹੋਣਾ, ਅਸੀਂ ਕਿੱਧਰ ਜਾ ਰਹੇ ਹਾਂ? ਰਾਣਾ ਬਲਾਚੌਰੀਆ ਸੁਪਨਾ ਨਾਲ ਭਰਿਆ ਇੱਕ ਨੌਜਵਾਨ ਸੀ। ਮਾਡਲਿੰਗ, ਗੀਤਾਂ ਵਿੱਚ ਕੰਮ ਕਰਨ ਦੀ ਯੋਜਨਾ ਅਤੇ ਖੇਡਾਂ ਨੂੰ ਉਚਾਈਆਂ ਤੱਕ ਲਿਜਾਣਾ, ਸਭ ਕੁਝ ਅਧੂਰਾ ਰਹਿ ਗਿਆ। ਸਵਾਲ ਇਹ ਨਹੀਂ ਕਿ ਉਹ ਕੌਣ ਸਨ, ਸਵਾਲ ਇਹ ਹੈ ਕਿ ਅਸੀਂ ਕਿਹੜਾ ਸਮਾਜ ਤਿਆਰ ਕਰ ਰਹੇ ਹਾਂ। ਤੇ ਅਸੀਂ ਸਾਡੀ Punjabi Link Media ਦੀ ਖਾਸ ਰਿਪੋਰਟ, ਤੇ ਸਾਨੂੰ ਬਹੁਤ ਦੁੱਖ ਹੈ ਕਿ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਤੇ ਤੁਸੀਂ ਵੀ ਅਗਰ ਉਹਨਾਂ ਨੂੰ ਲਾਈਕ ਕਰਦੇ ਸੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।